ਖਾਸ ਤੌਰ ਤੇ ਝੋਕ ਦੀ ਜਿਹੜੀ ਆ ਸੰਗਤ ਆ ਬੈਠੀ ਸਾਹਮਣੇ, ਇਹਨਾਂ ਦਾ ਸਭ ਦਾ ਬਹੁਤ ਹੀ ਸਤਿਕਾਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਇੱਥੋਂ ਵਿਸ਼ਵਾਸ ਦਿਵਾਉਂਦੇ ਝੋਕ ਦੇ ਵਿੱਚੋਂ ਵੀ ਸਭ ਤੋਂ ਜ਼ਿਆਦਾ ਵੋਟ ਝੋਕ ਚੋਂ ਤੁਹਾਡੀ ਵਧੂਗੀ। ਘੱਟੋ ਘੱਟ ਇੱਥੇ ਚੌਂ ਪਾਰਟੀਆਂ ਨਾਲੋਂ ਸਾਡੀ 200-300 ਵੋਟ ਵਧਾ ਕੇ ਤੁਹਾਡੀ ਭੇਜਾਂਗੇ।
ਸਤਿਕਾਰਯੋਗ ਝੋਕ ਹਰੀਹਰ ਦੇ ਬਹੁਤ ਹੀ ਮੇਰੇ ਪਿਆਰੇ ਪਤਵੰਤੇ ਸੱਜਣ, ਨੌਜਵਾਨ, ਮੇਰੀਆਂ ਭੈਣਾਂ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਗਰ 'ਚ ਹਾਜ਼ਰ ਹੋਇਆ ਅਪੀਲ ਲੈ ਕੇ ਲੋਕ ਸਭਾ ਦੀ ਵੋਟ ਲੈਣ ਵਾਸਤੇ। ਦੋ ਤਿੰਨ ਗੱਲਾਂ ਕਰਾਂਗਾ, ਖਰੀਆਂ ਤੇ ਸੱਚੀਆਂ ਗੱਲਾਂ ਹੋਣਗੀਆਂ। ਝੂਠ ਬੋਲ ਕੇ ਮੈਂ ਵੋਟ ਲਿਆ ਨਹੀਂ, ਨਾ ਪਹਿਲਾਂ ਤੇ ਨਾ ਹੁਣ। ਜੇ ਉਹਨਾਂ ਗੱਲਾਂ 'ਚ ਸੱਚਾਈ ਨਜ਼ਰ ਆਵੇ ਤਾਂ ਫਿਰ ਆਪਣੀ ਵੋਟ ਤੋਂ ਇਲਾਵਾ ਜਿੱਥੇ ਹੋਰ ਕੋਈ ਸੱਜਣ ਮਿੱਤਰ ਆਪਣੇ ਬੈਠੇ ਨੇ, ਉਹਨਾਂ ਦੀ ਵੋਟ ਵੀ ਜਿਹੜੀ ਹੈ ਉਹ ਮੈਨੂੰ ਤੁਸੀਂ ਪਾਉਣਾ, ਤਾਂ ਕਿ ਮੈਂ ਤੁਹਾਨੂੰ ਪੂਰਾ ਹੱਕ ਵਿਕਾਸ ਦਾ, ਤੁਹਾਡੇ ਆਪਣੇ ਨਿੱਜੀ ਕੰਮਾਂ ਦਾ ਕਰਾ ਸਕਾਂ। ਅੱਜ ਮੇਰੇ ਸਾਹਮਣੇ ਤਿੰਨ ਉਮੀਦਵਾਰ ਹੋਰ ਨੇ ਔਰ ਉਹ ਉਮੀਦਵਾਰ ਤੁਸੀਂ ਭਲੀ ਭਾਂਤੀ ਜਾਣਦੇ ਹੋ। ਸ਼ਕਲਾਂ ਤਾਂ ਸ਼ਾਇਦ ਭੁੱਲ ਗਏ ਹੋਵੋ ਉਹਨਾਂ ਦੀਆਂ, ਲੇਕਿਨ ਨਾਮ ਜ਼ਰੂਰ ਜਾਣਦੇ ਹੋਵੋਗੇ। ਸ਼ਕਲਾਂ ਇਸ ਕਰਕੇ ਕਹਿ ਰਿਹਾ ਕਿ ਉਹ ਇਲੈਕਸ਼ਨ ਲੜ ਕੇ ਮੁੜੇ ਕੋਈ ਨਹੀਂ, ਤੇ ਫਿਰ ਸ਼ਕਲ 'ਚ ਭੁਲੇਖਾ ਪੈ ਜਾਂਦਾ, ਕਿਸੇ ਦੇ ਬੱਗੇ ਹੋ ਜਾਂਦੇ ਨੇ, ਕਿਸੇ ਦੇ ਝੜ ਜਾਂਦੇ ਨੇ। ਤੇ ਇਸ ਕਰਕੇ ਸ਼ਕਲ ਦੀ ਮੈਂ ਗੱਲ ਗਰੰਟੀ ਨਹੀਂ ਦਿੰਦਾ, ਲੇਕਿਨ ਨਾਂ ਜ਼ਰੂਰ ਤੁਹਾਨੂੰ ਯਾਦ ਹੋਏਗਾ। ਉਹਨਾਂ 'ਚ ਕਾਂਗਰਸ ਦਾ ਇੱਕ ਕੈਂਡੀਡੇਟ ਹੈ ਸ਼ੇਰ ਸਿੰਘ ਘੁਬਾਇਆ। ਦੋ ਵਾਰੀ ਤੁਸੀਂ ਉਹਨੂੰ ਮੈਂਬਰ ਪਾਰਲੀਮੈਂਟ ਬਣਾਤਾ। ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ ਵੀ ਉਹ ਮੈਂਬਰ ਪਾਰਲੀਮੈਂਟ ਆਪਦੇ ਜ਼ੋਰ ਤੇ ਜਾਂ ਆਪਦੀ ਪਾਰਟੀ ਦੇ ਜ਼ੋਰ ਤੇ, ਜਿਸ ਪਾਰਟੀ 'ਚ ਸੀਗਾ ਉਸ ਪਾਰਟੀ ਦੇ ਜ਼ੋਰ ਤੇ ਨਹੀਂ ਬਣਿਆਗਾ। ਜੇ ਰੀੜ੍ਹ ਦੀ ਹੱਡੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਟੀਕਾ ਨਾ ਲੱਗਾ ਹੁੰਦਾ। ਉਹ ਦੋ ਦਫਾ ਮੈਂਬਰ ਬਣਿਆ, ਲੇਕਿਨ ਮੈਂ ਪੁੱਛਣਾ ਚਾਹਣਾ ਵੀ ਫਿਰੋਜ਼ਪੁਰ ਜ਼ਿਲ੍ਹੇ, ਫਿਰੋਜ਼ਪੁਰ ਲੋਕ ਸਭਾ ਔਰ ਖਾਸ ਤੌਰ ਤੇ ਝੋਕ ਹਰੀਹਰ ਦਾ ਜੇ ਕੋਈ ਉਹਨੇ ਸਵਾਰਿਆ ਤਾਂ ਮੈਨੂੰ ਦੱਸ ਦਿਓ। ਹਾਂ ਜਾਂ ਨਾ ਜਵਾਬ ਤਾਂ ਦਿਆ ਕਰੋ ਯਾਰ।
ਦੂਜੀ ਗੱਲ, ਆਇਆ ਹੀ ਨਹੀਂ, ਤਾਂ ਹੀ ਮੈਂ ਕਿਹਾ ਸ਼ਕਲ ਜੀ ਭੁੱਲ ਗਿਆ ਹੁਣ। ਹੁਣ ਤਾਂ ਇੱਥੇ ਸਾਡੇ 'ਚ ਵੀ ਖੜਾ ਹੋਵੇਗਾ ਤੇ ਪਤਾ ਨਹੀਂ ਲੱਗਣਾ ਕਿਹੜੇ ਪਾਸੇ। ਦੂਜੀ ਗੱਲ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ। ਬੜੀ ਚੌੜੀ ਛਾਤੀ ਕਹਿ ਕੇ ਤੇ ਜੀ ਇੱਕ ਵਾਰ ਬਦਲਾਓ, ਇੱਕ ਦਫਾ ਬਦਲਾਓ, ਇੱਕ ਦਫਾ ਕੇਜਰੀਵਾਲ। ਲੋ ਕੇਜਰੀਵਾਲ ਵਾਲਾ ਵੀ ਚਾਅ ਪੂਰਾ ਹੋ ਗਿਆ ਲੋਕਾਂ ਦਾ, ਬਦਲਾਅ ਵੀ ਹੋ ਗਿਆ। ਤੇ ਮੈਨੂੰ ਦੱਸ ਦਿਓ ਵੀ ਜਿਹੜਾ ਐਮਐਲਏ ਇੱਥੇ ਹੈਗਾ, ਕੀ ਨਾਂ ਯਾਰ ਉਹਦਾ? ਦਈਆ ਜੀ, ਦਈਆ ਜੀ ਐਮਐਲਏ ਬਣਾ ਦੇ ਤੁਸੀਂ ਘਰੇ ਬੈਠੇ। ਜਿਹੜਾ ਬੰਦਾ ਲੋਕਾਂ 'ਚ ਗਿਆ ਨਹੀਂ, ਉਹਨਾਂ ਨੂੰ ਲੋਕਾਂ ਦਾ ਜਿਹੜਾ ਦਰਦ ਹੈ ਉਹ ਕਿਵੇਂ ਪਤਾ ਚੱਲੇਗਾ? ਉਹ ਕਿਵੇਂ ਪਤਾ ਚੱਲੇਗਾ ਵੀ ਇਸ ਬੰਦੇ ਨੂੰ ਇਸ ਪਿੰਡ 'ਚ ਆਹ ਚੀਜ਼ ਦੀ ਲੋੜ ਹੈ? ਉਹ ਵੋਟ ਲੈਣ ਆਏ ਸੀ, ਵੋਟ ਲੈ ਕੇ ਚਲੇ ਗਏ। ਅਸੀਂ ਵੋਟ ਤੁਹਾਡੀ ਤਾਂ ਮੰਗ ਰਹੇ ਹਾਂ ਕਿਉਂਕਿ ਡੈਮੋਕ੍ਰੇਸੀ ਹੈ, ਲੇਕਿਨ ਅਸੀਂ ਤੁਹਾਡੇ ਕੰਮਾਂ ਵਾਸਤੇ ਪਹਿਲਾਂ ਖੜੇ ਹੁੰਦੇ ਹਾਂ, ਵੋਟ ਬਾਅਦ ਚ ਮੰਗੀ। ਇਸੇ ਤਰ੍ਹਾਂ ਹੀ ਹੁਣ ਅਕਾਲੀ ਦਲ ਚੋਂ ਬੌਬੀ ਮਾਨ ਖੜਾ ਹੋ ਗਿਆ ਕਿ ਜੀ ਮੇਰੇ ਪਿਤਾ ਜੀ ਤਾਂ ਤੁਸੀਂ ਦੋ ਤਿੰਨ ਦਫਾ ਐਮਪੀ ਬਣਾ ਤੇ। ਮੈਨੂੰ ਤਾਂ ਕੋਈ ਸਮਝ ਨਹੀਂ ਆਈ ਵੀ ਐਮਪੀ ਤਾਂ ਬਣ ਗਿਆ ਉਹ ਵਿਚਾਰਾ, ਮੈਂ ਉਹਦੀ ਨਿੰਦਾ ਨਹੀਂ ਕਰਦਾ ਹੈਗਾ, ਲੇਕਿਨ ਮਾਨ ਪਰਿਵਾਰ ਨੂੰ ਤਾਂ ਇਹ ਪਤਾ ਹੋਣਾ ਚਾਹੀਦਾ ਨਾ ਵੀ ਸਾਡੇ ਬਾਪੂ ਨੇ ਕੁਝ ਨਹੀਂ ਕੀਤਾ ਗਾ ਜਾਂ ਉਹਨਾਂ ਨੇ ਆਪ ਨਹੀਂ ਕੁਝ ਕੀਤਾ ਗਾ। ਹਮੇਸ਼ਾ ਵਿਰਾਸਤ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਤਾਂ ਮਿਲਦੀਆਂ ਹੀ ਹੁੰਦੀਆਂ ਨੇ ਤੇ ਬੰਦਾ ਉਹ ਲੈ ਵੀ ਲੈਂਦਾ, ਲੇਕਿਨ ਜ਼ਿੰਮੇਵਾਰੀਆਂ ਕੋਈ ਨਹੀਂ ਲੈਂਦਾਗਾ। ਇਹ ਜਿਹੜੀ ਕੰਮ ਹੈ, ਇਹ ਜ਼ਿੰਮੇਵਾਰੀ ਦਾ ਕੰਮ ਹੈ। ਇਹਦੇ ਨਾਲ ਹੀ ਇੱਕ ਗੱਲ ਹੋਰ ਕਰ ਲਾਂ, ਤੁਹਾਡੇ ਕੋਲ ਇੱਕ ਸਵਾਲ ਪੁੱਛਦਾ ਵੀ ਕੇਜਰੀਵਾਲਾ ਪ੍ਰਧਾਨ ਮੰਤਰੀ ਬਣੇਗਾ, ਬਣ ਸਕਦਾ?
ਨਹੀਂ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਥੇ ਐਮਪੀ ਰਹੇ, ਮੈਂ ਉਹਨਾਂ ਨੂੰ ਨਿੰਦਾ ਨਹੀਂ, ਲੇਕਿਨ ਉਹ ਇੱਥੇ ਆ ਨਹੀਂ ਸਕੇ ਕਿਉਂਕਿ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਕੋਲ ਇੰਨੇ ਕੰਮ ਨੇ, ਉਹ ਕਿੱਥੇ ਆ ਸਕਦਾ ਸੀ ਇੱਥੇ ਇੱਕ ਐਮਪੀ ਤੁਹਾਡੀ ਗੱਲਬਾਤ ਪੁੱਛਣ ਤਾਂ ਤੁਹਾਡਾ ਹਾਲ ਚਾਲ ਪੁੱਛਣ। ਲੇਕਿਨ ਉਹ ਵੀ ਕੰਮ ਖਤਮ ਹੋ ਗਿਆ। ਹੁਣ ਉਹਨਾਂ ਨੇ ਜੋਰਾ ਸਿੰਘ ਮਾਨ ਦਾ ਜਿਹੜਾ ਛੋਟਾ ਬੇਟਾ ਬੌਬੀ ਜੀ ਮਾਨ, ਉਹ ਖੜਾ ਕੀਤਾ ਵੀ ਨਾ ਤਾਂ ਬਾਪੂ ਨੇ ਕੁਝ ਕੀਤਾ, ਨਾ ਇਹਨਾਂ ਨੇ ਕੁਝ ਕੀਤਾ। ਹਾਂ, ਪਰਚੇ ਕਰਾਉਣ 'ਚ ਬੜੇ ਐਕਸਪਰਟ ਰਹੇ, ਇਹ ਉਹਨਾਂ ਦੀ ਖੂਬੀ ਰਹੀ ਹੈ। ਉਹ ਤੋਂ ਵਧੀਆ ਨਹੀਂ ਕਰਾ ਸਕਦਾ ਪਰਚੇ ਕੋਈ ਵਕੀਲ ਵੀ ਨਾਲ ਉਹਨਾਂ ਦਾ ਇੱਕ ਭਰਾ ਹੈਗਾ। ਇਹਦੇ 'ਚ ਉਹ ਬੜੇ ਦਿਆਨਤਦਾਰ ਨੇ, ਬੜੇ ਫਰਾਖ ਦਿਲ ਨੇ, ਜਿਹੜਾ ਆ ਜੇ ਪਰਚਾ ਇਹ ਨਹੀਂ ਕਹਿੰਦੇ ਜੀ ਵੀ ਨਹੀਂ, ਕਰ ਦਿਓ।
ਔਰ ਅੱਜ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਗਲੀ ਗਲੀ 'ਚ, ਮਹੱਲੇ ਮਹੱਲੇ 'ਚ, ਹਰ ਸੂਬੇ 'ਚ ਚਰਚਾ ਹੈ ਬਈ ਬਾਈ ਕਾਂਗਰਸ ਇੰਨੀਆਂ ਲੈ ਜੂ, ਅਖਿਲੇਸ਼ ਯਾਦਵ ਇੰਨੀਆਂ ਲੈ ਜੂ, ਮਮਤਾ ਇੰਨੀ ਲੈ ਜੂ, ਪਰ ਪ੍ਰਧਾਨ ਮੰਤਰੀ ਤਾਂ ਮੋਦੀ ਬਣੂਗਾ। ਇਹ ਗੱਲ ਠੀਕ ਹੈ? ਇਹੀ ਗੱਲ ਚੱਲ ਰਹੀ। ਅਖਬਾਰਾਂ ਵਾਲੇ ਵੀ ਬੈਠੇ ਨੇ, ਸੋਸ਼ਲ ਮੀਡੀਆ ਵੀ ਤੁਸੀਂ ਵੇਖਦੇ ਹੋ, ਤੁਹਾਡੇ ਵੀ ਦਿਲੋਂ ਅੰਦਰੋਂ ਆਵਾਜ਼ ਆਉਂਦੀ ਵੀ ਮੋਦੀ ਬਣੇਗਾ ਯਾਰ ਐਤਕੀ ਪ੍ਰਧਾਨ ਮੰਤਰੀ। ਤੇ ਜੇ ਮੋਦੀ ਪ੍ਰਧਾਨ ਮੰਤਰੀ ਬਣ ਰਿਹਾ ਹੈ, 5 ਤਰੀਕ ਨੂੰ ਉਹਨੇ ਸਹੁੰ ਚੱਕ ਲੈਣੀ ਹੈ, ਤੇ ਜਿਹੜਾ ਪ੍ਰਧਾਨ ਮੰਤਰੀ ਬਣ ਰਿਹਾ, ਜੇ ਉਹਦੀ ਪਾਰਟੀ ਦੇ ਮੈਂਬਰ ਨੂੰ ਤੁਸੀਂ ਉੱਥੇ ਪਾਰਲੀਮੈਂਟ 'ਚ ਭੇਜੋਗੇ ਤੇ ਸੋਨੇ ਤੇ ਸੁਹਾਗਾ ਨਾ ਹੋ ਜਾਏਗਾ?
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਰਾਣਾ ਗੁਰਮੀਤ ਸਿੰਘ ਸੋਢੀ।
ਮੈਂ ਠੀਕ ਗੱਲ ਕਹੀ? ਮੈਂ ਠੀਕ ਗੱਲ ਕਹੀ ਹੈ?
ਬਿਲਕੁਲ ਜੀ।
ਦੂਜਾ, ਇਹ ਖਚਰੀਆਂ ਨੇ ਬਹੁਤ ਪਾਰਟੀਆਂ ਦੋਵੇਂ, ਆਮ ਆਦਮੀ ਪਾਰਟੀ ਤੇ ਕਾਂਗਰਸ, ਕਿਉਂਕਿ ਮੈਂ ਕਾਂਗਰਸ 'ਚ ਰਿਹਾ। ਕਿਸੇ ਨੇ ਕਿਹਾ ਸੀ, ਮਾਂ ਮਾਂ ਮੈਂ ਪੇਕੇ ਜਾਣਾ, ਉੱਥੇ ਨਾਨਕੇ ਜਾਣਾ। ਉਹ ਕਹਿੰਦੀ, ਬਹਿ ਜਾ ਪੁੱਤ, ਪੇਕੇ ਮੇਰੇ ਹੀ ਨੇ। ਹੁਣ ਕਾਂਗਰਸ ਦੇ ਬਾਰੇ ਤਾਂ ਮੈਂ ਨਹੀਂ ਨਾ ਭੁੱਲਿਆਗਾ। ਕਾਂਗਰਸ ਨੂੰ ਕੋਈ ਦੁਸ਼ਮਣ ਨਹੀਂ ਚਾਹੀਦਾ, ਉਹ ਆਪ ਦੀ ਦੁਸ਼ਮਣ ਆਪ ਹੈ। ਦੇਖੋ, ਬੜੀ ਹੈਰਾਨਗੀ ਦੀ ਗੱਲ ਹੈ ਜਸਵਿੰਦਰ ਜੀ ਕਿ ਪੰਜਾਬ ਦੇ ਵਿੱਚ ਰਾਜ ਭਾਗ ਕਾਂਗਰਸ ਤੋਂ ਆਮ ਆਦਮੀ ਪਾਰਟੀ ਨੇ ਲਿਆ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਾਂਗਰਸ ਆਪੋਜੀਸ਼ਨ 'ਚ ਬਹਿ ਕੇ ਇੱਕ ਦੂਜੇ ਨੂੰ ਟੀਵੀ ਤੇ ਗਾਲਾਂ ਕੱਢਦੇ, ਤੂੰ ਤੂੰ ਮੈਂ ਮੈਂ, ਕੱਪੜੇ ਪਾੜਨ ਤਾਈਂ ਜਾਂਦੇ ਨੇ। ਤੇ ਪੰਜਾਬ ਦੇ ਲੋਕ ਸੋਚਦੇ ਸ਼ਾਇਦ ਕਾਂਗਰਸ ਉਹਨਾਂ ਵਾਸਤੇ ਲੜੀ ਜਾਂਦੀ ਹੈ। ਭੁਲੇਖਾ ਹੈ ਤੁਹਾਨੂੰ। ਉਹਨਾਂ ਨੇ ਤਾਂ ਸਮਝੌਤਾ ਕਰ ਲਿਆ ਆਪਸ 'ਚ ਹੀ। ਮੈਂ ਨਾਂ ਨਹੀਂ ਲੈਣਾ ਕਿਉਂਕਿ ਇਲੈਕਸ਼ਨ ਚੱਲਦੇ, ਦੋਵੇਂ ਰਲ ਗਏ। ਕੀ ਕਹਿੰਦੇ ਨੇ ਉਹ, ਦਿਲ 'ਚ ਸੋਚ ਲਿਆ ਜੇ। ਉਹ ਰਲ ਗਏ ਦੋਵੇਂ, ਦੋਵੇਂ ਰਲ ਗਏ, ਦਿੱਲੀ ਵਿੱਚ ਜੱਫੀਆਂ ਪਾ ਰਹੇ ਨੇ। ਕੇਜਰੀਵਾਲ ਦੀ ਵੱਡੀ ਫੋਟੋ ਲੱਗੀ ਏ, ਰਾਹੁਲ ਗਾਂਧੀ ਦੀ ਫੋਟੋ ਲੱਗੀ ਏ, ਤੇ ਉਹ ਕਹਿ ਰਹੇ ਨੇ ਵੋਟ ਸਾਡੇ ਸਾਂਝੇ ਉਮੀਦਵਾਰ ਨੂੰ ਪਾਓ, ਅਸੀਂ ਪਾਵਰ 'ਚ ਆ ਗਏ ਤੇ ਕਾਂਗਰਸ ਤੇ ਜਿਹੜੀ ਆਮ ਆਦਮੀ ਪਾਰਟੀ ਤੁਹਾਡੇ ਵਾਸਤੇ ਬਹੁਤ ਕੰਮ ਕਰਾਂਗੇ। ਹਰਿਆਣੇ 'ਚ ਵੀ ਉਹਨਾਂ ਨੇ ਉਹ ਸ਼ੜਯੰਤਰ ਕਰ ਲਿਆ। ਪੰਜਾਬ 'ਚ ਆ ਕੇ ਕਹਿੰਦੇ ਨੇ ਕੇਜਰੀਵਾਲ ਸਾਹਿਬ ਕਿ ਕਾਂਗਰਸ ਤੋਂ ਪੰਜਾਬ ਕੋ ਲੁੱਟ ਕੇ ਖਾ ਗਈ। ਤੇ ਹੁਣ ਆਪੋਜੀਸ਼ਨ ਵਾਲੇ ਬਾਜਵਾ ਸਾਹਿਬ ਤੇ ਹੋਰ ਸਾਰੇ ਕਹਿੰਦੇ, ਉਹ ਕਹਿੰਦੇ ਜੀ ਵੀ ਆਮ ਆਦਮੀ ਪਾਰਟੀ ਲੁੱਟ ਕੇ ਖਾ ਗਿਆ। ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ। ਤੇ ਬੇਵਕੂਫ ਕਿਹਨੂੰ ਬਣਾ ਰਹੇ ਨੇ? ਜਿਹੜੇ ਮੇਰੇ ਸਾਹਮਣੇ ਬੈਠੇ ਨੇ ਜਾਂ ਮੈਂ ਖੜਾ, ਵੀ ਇਹ ਬੇਵਕੂਫ ਬਣ ਜਾਣ, ਅਸੀਂ ਆਪਦਾ ਵੋਟ ਲਈਏ ਤੇ ਫਿਰ 5 ਸਾਲ ਇਹਨਾਂ ਨੂੰ ਠੁੱਡੇ ਤੇ ਰੱਖਾਂਗੇ, ਜਿਵੇਂ ਹੁਣ ਹੋ ਰਿਹਾ ਤੁਸੀਂ ਬਦਲਾਵ।
ਕੱਲ ਮੈਂ ਇੱਕ ਪਿੰਡ ਚਲਾ ਗਿਆ ਜੀ, ਉੱਥੇ ਮਾਨਾ ਵਾਲਾ ਪਿੰਡ ਹੈਗਾ, ਮਾਨ ਸਿੰਘ ਵਾਲਾ ਕਿਹੜਾ ਸੀ ਆਪਣੇ ਫਰੀਦਕੋਟ?
ਮਾਨ ਸਿੰਘ ਵਾਲਾ।
ਹਾਂ, ਉੱਥੇ ਮੇਰੇ ਕੋਲ ਪੰਜ ਛੇ ਗਰੀਬ ਘਰਾਂ ਦੇ ਜਿਹੜੇ ਵਿਹੜੇ ਦੇ ਲੋਕ ਆ ਗਏ, ਐਡੇ ਐਡੇ ਲੰਮੇ ਬਿੱਲ, ਕਿਸੇ ਨੂੰ 20,000 ਦਾ, ਕਿਸੇ ਨੂੰ 28,000 ਦਾ, ਕਿਸੇ ਨੂੰ 16,000 ਦਾ, ਕਿਸੇ ਨੂੰ 32,000 ਦਾ। ਉਹ ਬਿੱਲ ਲੈ ਕੇ ਕਹਿੰਦੇ ਜੀ ਆਹ ਤਾਂ ਬਿੱਲ ਸਾਨੂੰ ਆ ਗਏ ਨੇ। ਉਹਦੀਆਂ ਕਾਪੀਆਂ ਮੈਂ ਰੱਖੀਆਂ ਗੱਡੀ 'ਚ, ਤੁਹਾਨੂੰ ਦੇ ਦਿਆਂਗਾ, ਤੁਸੀਂ ਛਾਪ ਦਿਆ ਜੀ। ਇਹ ਹਾਲ ਹੈ ਕਿ ਦੋਨੋਂ ਪਾਰਟੀਆਂ ਰਲ ਕੇ ਪੰਜਾਬ ਨੂੰ ਲੁੱਟਣ ਦਾ ਤੇ ਪੰਜਾਬ ਦੇ ਲੋਕਾਂ ਦਾ ਬੇਵਕੂਫ ਬਣਾਉਣ ਲੱਗ ਗਏ ਨੇ। ਔਰ ਦੂਜੇ ਪਾਸੇ ਸਾਡੀ ਪਾਰਟੀ, ਸਾਡਾ ਪ੍ਰਧਾਨ ਮੰਤਰੀ, ਲਓ ਮੈਨੂੰ ਇੱਥੇ ਹੱਥ ਖੜੇ ਕਰਕੇ ਦੱਸੋ ਕਿੰਨੇ ਬੰਦਿਆਂ ਦਾ 5 ਲੱਖ ਰੁਪਏ ਦਾ ਜਿਹੜਾ ਹੈਲਥ ਦਾ ਬੀਮੇ ਦਾ ਕਾਰਡ ਬਣਿਆ, ਜਿਹੜਾ ਕਾਰਡ ਕਿੰਨੇ ਬੰਦਿਆਂ ਦੇ ਬਣੇ, ਜਰਾ ਦੱਸੋ।
ਸਾਰਿਆਂ ਦਾ ਹੀ ਬਣਿਆ।
ਲੈ ਦੱਸ ਲਓ। ਸਿਲੰਡਰ ਵੀ ਮਿਲੇ, ਮਕਾਨ ਵੀ ਬਣੇ, ਟਾਇਲਟਸ ਵੀ ਬਣੇ, ਆਟਾ ਦਾਲ ਦੀ ਵੀ ਗੱਲ ਕੀਤੀ, ਇਹ ਉਹਦੇ ਚ ਵੀ ਰੱਖ ਜਾਂਦੇ ਨੇ, ਦਾਲਾਂ ਨਹੀਂ ਦਿੰਦੇਗੇ, ਆਟਾ ਨਹੀਂ ਦਿੰਦੇਗੇ। ਜਿਹੜਾ 10 ਕਿਲੋ ਬਣਦਾ ਉਹਨੂੰ ਕਹਿੰਦੇ 7 ਕਿਲੋ ਲੈ ਲਾ। ਕਣਕ ਵੀ ਕੇਂਦਰ ਤੋਂ ਆ ਰਹੀ ਹੈ, ਤੇ ਫਿਰ ਇਹਨਾਂ ਦੇ ਕੋਲੋਂ ਕੀ ਲੈਣਾ ਅਸੀਂ? ਇਹਨਾਂ ਨੇ ਕੀ ਦੇਣਾ? ਮੋਦੀ ਸਾਹਿਬ ਨੂੰ ਫਿਰੋਜ਼ਪੁਰ ਜਾਣ ਤੋਂ ਰੋਕਤਾ, ਤੇ ਹੁਣ ਕਈ ਬੰਦੇ ਰੌਲਾ ਪਾਈ ਜਾਂਦੇ ਨੇ ਕਿ ਜੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਵਿਰੁੱਧ। ਬਿਲਕੁਲ ਅਸੀਂ ਕਿਸਾਨਾਂ ਦੇ ਵਿਰੁੱਧ ਨਹੀਂ ਹੈਗੇ। ਮੈਂ ਖੁਦ ਕਿਸਾਨ ਹਾਂ, ਜਨਮ ਤੋਂ ਕਿਸਾਨ ਹਾਂ, ਲੇਕਿਨ ਅਸੀਂ ਉਹਨਾਂ ਦੇ ਵਿਰੁੱਧ ਆ ਜਿਹੜੇ ਹੁੱਲੜਬਾਜ਼ੀ ਕਰਦੇ ਨੇ। ਜਿਹੜੇ ਬੰਦੇ ਨੇ ਕੰਮ ਲੈਣਾ ਹੁੰਦਾ, ਜਿਹੜੇ ਬੰਦੇ ਨੇ ਕੰਮ ਕਰਾਉਣਾ ਹੁੰਦਾ ਕੌਮ ਦਾ, ਜਮਾਤ ਦਾ, ਉਹ ਕਹਿੰਦੇ ਆਓ ਜੀ ਅਸੀਂ ਗੱਲ ਕਰਨੀ ਹੈ ਤੁਹਾਡੀ, ਸਾਡੀ ਆਹ ਦੁੱਖ ਤਕਲੀਫ ਹੈ। ਉਹ ਹੁੱਲੜਬਾਜ਼ੀ ਨਹੀਂ ਕਰਦੇ। ਅੱਜ ਤੁਸੀਂ ਕਿਸੇ ਨੇ ਜੇ ਮੇਰੇ ਨਾਲ ਗੱਲ ਕਰਨੀ ਹੈ ਤੇ ਇੱਕ ਬੰਦਾ ਉੱਠ ਕੇ ਕਹੇ ਸੋਢੀ ਸਾਹਿਬ ਮੈਂ ਆਹ ਗੱਲ ਕਰਨੀ, ਉਹਦੀ ਗੱਲ ਸੁਣੀ ਜਾਏਗੀ। ਜੇ ਤੁਸੀਂ ਰੌਲਾ ਪਾਉਣ ਲੱਗ ਜਾਓਗੇ ਤੇ ਤੁਹਾਡਾ ਵੀ ਵਕਤ ਖਰਾਬ ਤੇ ਮੇਰਾ ਵੀ। ਮੈਂ ਕਹੂੰਗਾ ਤੁਸੀਂ ਕੋਈ ਸੁਣਾ ਨਹੀਂ ਸਕਦੇ, ਮੈਂ ਸੁਣ ਨਹੀਂ ਸਕਦਾ, ਮੈਂ ਚੱਲਿਆ ਭਾਈ। ਤੇ ਮੇਰੇ ਵੀਰੋ, ਫਿਰੋਜ਼ਪੁਰ ਇੱਕ ਬਹੁਤ ਹੀ ਇਤਿਹਾਸਕ ਜਗ੍ਹਾ ਹੈਗੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਯਾਦ ਫਿਰੋਜ਼ਪੁਰ ਨਾਲ ਜੁੜੀ ਹੈ, ਜਿਹੜੀ ਸਾਰੀ ਦੁਨੀਆ ਦੇ ਵਿੱਚ ਹੈ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਦੀ ਵੀ ਪੀਲੀ ਪੱਗ ਬੰਨ੍ਹ ਕੇ ਤੇ ਠੱਗੀ ਠੋਲੇ ਲਾ ਲਏ।
ਭਗਤ ਸਿੰਘ ਜੀ ਦਾ ਚੋਲਾ ਪਾਉਣ ਤੋਂ ਬਾਅਦ ਇਹ ਹਾਲਾਤ ਕੀਤਾ। ਅੱਜ ਇਹ ਕਹਿੰਦੇ ਵੀ ਅਸੀਂ ਦੇਸ਼ ਭਗਤ ਹਾਂ, ਅਸੀਂ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਨੂੰ ਡੁਬਾਉਣ ਆਏ ਨੇ। ਤੁਸੀਂ ਵੀ ਡੁੱਬ ਜਾਓਗੇ, ਪੰਜਾਬ ਵੀ ਡੁੱਬ ਜਾਏਗਾ, ਆਪਣੇ ਆਉਣ ਵਾਲੇ ਜਿਹੜੇ ਬੱਚੇ ਨੇ ਭਵਿੱਖ 'ਚ ਉਹ ਵੀ ਡੁੱਬ ਜਾਣਗੇ। ਹੁਣ ਅਸੀਂ ਕੀ ਕਰ ਰਹੇ ਹਾਂ? ਮੇਰਾ ਕੀ ਸੋਚ ਹੈ ਫਿਰੋਜ਼ਪੁਰ ਦੇ ਬਾਰੇ, ਕਿਉਂ ਮੈਂ ਵੋਟ ਮੰਗ ਰਿਹਾ? ਮੇਰੇ ਕੰਮ ਕੀਤੇ ਨੇ, ਚਾਰ ਵਾਰੀ ਲੋਕਾਂ ਨੇ ਮੈਨੂੰ ਗੁਰੂ ਹਰਸਹਾਇ ਤੋਂ ਐਮਐਲਏ ਬਣਾਇਆ ਲਗਾਤਾਰ। ਉਹਨਾਂ ਤੋਂ ਜਿੱਤੇ ਜਿਹੜੇ ਅੱਜ ਸਾਹਮਣੇ ਮੇਰੇ ਜਿਹਦਾ ਛੋਟਾ ਭਰਾ ਮੇਰੇ ਇਲੈਕਸ਼ਨ ਲੜ ਰਿਹਾ। ਕਿਉਂ? ਕਿਉਂਕਿ ਮੈਂ ਝੂਠ ਬੋਲ ਕੇ ਵੋਟ ਲਈ ਨਹੀਂ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸੱਚ ਬੋਲ ਕੇ ਜੇ ਸੇਰ ਦੀ ਗੱਲ ਕੀਤੀ ਹੈ ਤੇ ਸਵਾ ਸੇਰ ਡਿਲੀਵਰ ਕੀਤਾ ਹੈ। ਅੱਜ ਵੀ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਇਹ ਬੇਨਤੀਆਂ ਲੈ ਕੇ ਕਿ ਮੈਂ ਫਿਰੋਜ਼ਪੁਰ ਨੂੰ, ਇਸ ਇਤਿਹਾਸਕ ਸ਼ਹਿਰ ਨੂੰ, ਇਸ ਲੋਕ ਸਭਾ ਨੂੰ ਮੈਂ ਬਹੁਤ ਉੱਪਰ ਲਿਜਾਣਾ ਚਾਹਣਾ। ਜੇ ਤੁਸੀਂ ਸਾਰੇ ਮੌਕਾ ਦੇ ਦਿਓਗੇ ਤਾਂ ਮੈਂ ਗਰੰਟੀ ਕਰਦਾ ਜਿਹੜੇ 50 ਸਾਲਾਂ 'ਚ ਕੰਮ ਨਹੀਂ ਕਰ ਸਕੇ, ਉਹ 5 ਸਾਲਾਂ 'ਚ ਤੁਹਾਨੂੰ ਕਰਕੇ ਦਿਖਾਵਾਂਗਾ, ਮੇਰਾ ਵਾਅਦਾ।
ਭਾਰਤੀ ਜਨਤਾ ਪਾਰਟੀ।
ਗਰੀਬਾਂ ਦੇ ਮਨਰੇਗਾ ਦੇ ਪੈਸੇ ਵਧਾਵਾਂਗੇ, ਉਹਨਾਂ ਦੀ ਜਿਹੜੀ ਪੇਮੈਂਟ ਇਹ ਰੋਕ ਲੈਂਦੀ ਏ ਪੰਜਾਬ ਸਰਕਾਰ, ਉਹਦੇ ਤੋਂ ਇਹਨਾਂ ਦਾ ਛੁਟਕਾਰਾ ਪਾਵਾਂਗੇ। ਗਰੀਬ ਆਪਣਾ ਬੱਚਾ ਪੜ੍ਹਾ ਲੈਂਦਾ ਹੈ, ਮਿਹਨਤ ਮਜ਼ਦੂਰੀ ਕਰਕੇ, ਲੇਕਿਨ ਨੌਕਰੀਆਂ ਨਹੀਂ ਹੈਗੀਆਂ। ਅਸੀਂ ਇਸ ਹਲਕੇ ਦੇ ਵਿੱਚ ਜੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜ ਦਿਓਗੇ ਤਾਂ 5 ਸਾਲਾਂ 'ਚ 1 ਲੱਖ ਬੱਚੇ ਤੇ ਬੱਚੀਆਂ ਨੂੰ ਨੌਕਰੀਆਂ ਦਵਾਵਾਂਗੇ, 1 ਲੱਖ ਬੱਚੇ ਤੇ ਬੱਚੀਆਂ। ਪੀਜੀਆਈ ਸੈਂਟਰ ਇਹ ਨਹੀਂ ਸੀ ਖੁਲਾਉਣਾ ਚਾਹੁੰਦੇ, ਪ੍ਰਧਾਨ ਮੰਤਰੀ ਨੂੰ ਰੋਕਿਆ, ਲੇਕਿਨ ਫਿਰ ਵੀ ਅਸੀਂ ਕੰਮ ਸ਼ੁਰੂ ਕਰਾਇਆ। ਟੀਵੀ ਤੇ ਪ੍ਰਧਾਨ ਮੰਤਰੀ ਜੀ ਕੋਲ ਬਟਨ ਦਬਵਾ ਕੇ ਅੱਜ ਕੰਮ ਚੱਲ ਰਿਹਾ। ਇਹੀਓ ਕੰਮ ਅੱਜ ਹਸਪਤਾਲ ਚੱਲ ਪੈਣਾ ਸੀ। ਇਹਨਾਂ ਦੀ ਸੋਚ ਵੇਖੋ ਕਾਂਗਰਸੀਆਂ ਦੀ। ਉਦੋਂ ਇਹਨਾਂ ਨੇ ਕਿਸਾਨਾਂ ਦਾ ਨਾਂ ਲੈ ਕੇ ਬਦਨਾਮ ਕੀਤਾ ਕਿਸਾਨਾਂ ਨੂੰ। ਸ਼ਰਾਰਤ ਇਹਨਾਂ ਦੀ ਸੀ, ਸ਼ਰਾਰਤ ਇਹਨਾਂ ਦੇ ਮੁੱਖ ਮੰਤਰੀ ਦੀ ਸੀ, ਸ਼ਰਾਰਤ ਇੱਥੋਂ ਦੇ ਐਮਐਲਏ ਦੀ ਸੀ। ਸੋ ਮੇਰੇ ਵੀਰੋ, ਬੜਾ ਸਮਾਂ ਵਧੀਆ, ਕਿਉਂਕਿ ਕਹਾਵਤ ਇੱਕ ਪੰਜਾਬੀ ਚ, ਘੜੀ ਦੇ ਕੁਸੇ ਘੜਿਆਲਾਂ ਦੇ ਨਾਂ ਬੱਝੀ ਹੈ। ਜੇ ਅਸੀਂ ਪਹਿਲੀ ਤਰੀਕ ਨੂੰ ਵੋਟ ਸਹੀ ਨਾ ਪਾਈ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਈ, ਤਾਂ ਫਿਰ 2029 ਤੱਕ ਤੁਸੀਂ ਹੱਥ ਮਲਦੇ ਰਹਿ ਜਾਓਗੇ, ਕੱਖ ਨਹੀਂ ਲੱਭਣਾ, ਹੱਥ ਹੀ ਮਲੀ ਜਾਓਗੇ ਵੀ ਕੀ ਹੋ ਗਿਆ। ਜਿਵੇਂ ਆਮ ਆਦਮੀ ਪਾਰਟੀ ਨੂੰ ਲੋਕ ਵੋਟ ਪਾ ਕੇ ਅੱਜ ਪਛਤਾ ਰਹੇ ਨੇ, ਤੁਸੀਂ ਫਿਰ ਪਛਤਾਓ, ਕਿਉਂਕਿ ਇਹ ਇਹਨਾਂ ਦੇ ਪੱਲੇ ਕੁਛ ਨਹੀਂ ਹੈ, ਚੱਲੇਕਾਰ ਤੋਂ ਉਸ ਤੋਂ ਵੀ ਭੈੜੇ ਨੇ।
ਇਹ ਰੀਫਿਲ ਵੀ ਨਹੀਂ ਹੋ ਸਕਦੇ। ਸੋ ਮੇਰੀ ਰਾਏ ਹੈ, ਮੇਰੀ ਬੇਨਤੀ ਹੈ ਕਿ ਹੋਰ ਜਿਹੜਾ ਸਭ ਤੋਂ ਵੱਡਾ ਕੰਮ ਹੈ, ਉਪਰਾਲਾ ਕਰਨ ਜਾਊਂਗਾ। ਪ੍ਰਧਾਨ ਮੰਤਰੀ ਜੀ ਨੇ ਮੈਨੂੰ ਕਿਹਾ, ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਸੁਨੇਹਾ ਮਿਲਿਆ ਹਾਈ ਕਮਾਂਡ ਤੋਂ ਵੀ ਜਾ ਕੇ ਫਿਰੋਜ਼ਪੁਰ ਤੁਸੀਂ ਇਲੈਕਸ਼ਨ ਲੜਨਾ ਹੈ। ਮੈਂ ਕਿਹਾ ਜੀ ਮੈਂ ਲੜੂੰਗਾ ਜ਼ਰੂਰ, ਜਿੱਤਾਂਗੇ ਵੀ ਜ਼ਰੂਰ, ਲੇਕਿਨ ਕੁਝ ਤੁਹਾਡੇ ਕੋਲੋਂ ਕੰਮ ਐਸੇ ਕਰਾਉਣੇ ਨੇ। ਉਹ ਕਹਿਣ ਲੱਗੇ, ਸੋਢੀ ਸਾਹਿਬ, ਕੰਮ ਤੁਸੀਂ ਜਿੰਨੇ ਮਰਜ਼ੀ ਕਰਵਾਓ, ਸੀਟ ਜਿੱਤ ਕੇ ਆਓ, ਮੈਂ ਬਾਰਡਰ ਵੀ ਖੁਲਾਊਂਗਾ ਹੁਸੈਨੀ ਵਾਲਾ। ਹਾਲਾਂਕਿ ਉਹ ਪਾਕਿਸਤਾਨ ਵਾਲਿਆਂ ਨਾਲ ਗੱਲ ਕਰਨੀ ਪੈਣੀ ਹੈ, ਦੋਨੋਂ ਮੁਲਕ ਰਾਜੀ ਹੋਣ, ਲੇਕਿਨ ਮੈਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੇ ਅੱਗੇ ਇਹ ਬੇਨਤੀ ਕਰਾਂਗਾ ਕਿ ਉਹ ਜਿਹੜਾ ਹੈਗਾ ਦੂਸਰੇ ਪਾਸੇ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਅਸੀਂ ਬਾਰਡਰ ਖੁਲਵਾਈਏ। ਅਸੀਂ ਬਾਰਡਰ ਪੱਟੀ ਤੇ ਜਿਹੜੇ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਦੇ ਵਾਸਤੇ ਪੈਕੇਜ, ਉਹਨਾਂ ਨੂੰ ਟੈਕਸ ਮਾਫੀ ਤੇ ਹੋਰ ਛੋਟੇ ਸਨਅਤਕਾਰ, ਛੋਟੀਆਂ ਇੰਡਸਟਰੀਜ਼, ਵੱਡੀਆਂ ਇੰਡਸਟਰੀਜ਼ ਲਾਵਾਂਗੇ ਤਾਂ ਕਿ ਫਿਰੋਜ਼ਪੁਰ ਦੇ ਵਿੱਚ ਜਿਹੜੀ ਇਹ EMPLOYMENT generation ਹੋਵੇ। ਆਹ ਕਾਲਜ ਦਾ ਕੀ ਹਾਲ ਕਰਤਾ ਇਹਨਾਂ ਨੇ, ਇੰਜੀਨੀਅਰਿੰਗ ਕਾਲਜ ਦਾ। ਦੇਖਿਆ ਤੁਸੀਂ? ਉੱਥੇ ਭੂਤ ਬੰਗਲਾ ਬਣਿਆ। ਇਹਨੂੰ ਬਣਾ ਕੇ ਯੂਨੀਵਰਸਿਟੀ ਤੇ ਉਸ ਤੋਂ ਬਾਅਦ ਖਤਮ ਕਰਤਾ। ਨਾ ਉੱਥੇ ਬੰਦਾ, ਨਾ ਕੋਈ ਲੈਣਾ, ਨਾ ਕੋਈ ਦੇਣਾ। ਬੱਚੇ ਤੜਪ ਰਹੇ ਨੇ, ਸਟਾਫ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਗਰੀਬ ਮਜ਼ਦੂਰਾਂ ਵਾਸਤੇ ਬਹੁਤ ਇੱਕ ਸਪੈਸ਼ਲ ਪ੍ਰੋਗਰਾਮ ਪ੍ਰਧਾਨ ਮੰਤਰੀ ਜੀ ਦੇਣ ਲੱਗੇ। ਉਹਨਾਂ ਦੇ ਕਰਜ਼ੇ ਦੀ ਮਾਫੀ ਤੇ ਅੱਗੇ ਤੋਂ ਜਿਹੜਾ ਪੈਸਾ ਲੈਣਗੇ ਉਹ ਐਵੇਂ 1-2% ਇੰਟਰਸਟ ਤੇ ਬਿਨਾਂ ਕਿਸੇ ਗਰੰਟੀ ਦੇ ਉਹਨਾਂ ਨੂੰ ਲੋਨ ਮਿਲੇਗਾ, ਜਿਵੇਂ ਵਿਸ਼ਵਕਰਮਾ ਸਕੀਮ ਤੇ ਸਾਡਾ ਤੁਸੀਂ ਸੁਣੀ ਹੋਣੀ। ਜੋ ਵੀ ਕੋਈ ਬੰਦਾ ਸਕਿੱਲ ਡਿਵੈਲਪਮੈਂਟ ਦਾ, ਕੋਈ ਮਿਸਤਰੀ ਦਾ, ਕੋਈ ਹੋਰ ਇਹੋ ਜਿਹਾ ਮਕੈਨਿਕ ਦਾ ਕੰਮ ਕਰਨਾ ਚਾਹੁੰਦਾ ਹੈ, ਉਹਨੂੰ 10 ਲੱਖ ਰੁਪਏ ਤੱਕ ਜਿਹੜਾ ਹੈਗਾ ਕਰਜ਼ਾ ਜਿਹੜਾ ਹੈ 3-4% ਤੇ ਬਿਨਾਂ ਗਰੰਟੀ ਤੋਂ, ਨਾ ਉਹਨੂੰ ਸਰਪੰਚ ਨੂੰ ਲਿਜਾਣ ਦੀ ਲੋੜ ਹੈ, ਨਾ ਮੈਂਬਰ ਦੀ, ਨਾ ਮਕਾਨ ਗਹਿਣੇ ਰੱਖਣ ਦੀ ਲੋੜ ਹੈ, ਨਾ ਕੁਝ ਹੋਰ, ਉਹਨੂੰ 10 ਲੱਖ ਰੁਪਏ ਦਾ ਕਰਜ਼ਾ। ਇਹ ਸਿਰਫ ਤੇ ਸਿਰਫ ਨਰਿੰਦਰ ਮੋਦੀ ਜੀ ਹਰ ਵਰਗ ਤੱਕ ਪਹੁੰਚ ਸਕਦੇ ਨੇ। ਪੰਜਾਬੀਆਂ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਹੈ ਕਿਉਂਕਿ ਇੱਥੋਂ ਦੇ ਉਹ ਇੰਚਾਰਜ ਰਹੇ ਨੇ। ਮੈਨੂੰ ਕਹਿਣ ਲੱਗੇ, ਮੈਂ ਚਾਹੁੰਦਾ ਕਿ ਪੰਜਾਬ ਨੂੰ ਮੈਂ ਉੱਪਰ ਲੈ ਕੇ ਜਾਵਾਂ, ਪੰਜਾਬੀਆਂ ਦੀ ਹਰ ਮੁਸ਼ਕਲ ਨੂੰ ਮੈਂ ਖਤਮ ਕਰਾਂ, ਕਿਉਂਕਿ ਇਹ ਸਰਹੱਦ ਤੇ ਬੈਠੇ ਨੇ, ਇਹ ਦੇਸ਼ ਦੀ ਰੱਖਿਆ ਕਰਦੇ ਨੇ। ਮੇਰੇ ਮਨ 'ਚ ਇਹ ਚੀਜ਼ ਹੈਗੀ, ਮੈਂ ਕਰਨਾ ਚਾਹੁੰਦਾ। ਮੈਂ ਕਿਹਾ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਪੰਜਾਬੀ ਵੀ ਜਿਹੜੇ ਨੇ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਗੇ ਔਰ ਤੁਹਾਡਾ ਸਾਥ ਦੇਣਗੇ। ਅੱਜ ਵਕਤ ਆ ਗਿਆ, 1 ਜੂਨ ਨੂੰ ਹੋਣ ਵਾਲੀਆਂ ਵੋਟਾਂ ਤੁਸੀਂ ਚੋਣ ਨਿਸ਼ਾਨ ਕਮਲ ਦਾ ਫੁੱਲ, ਜੇ ਉਹਦਾ ਬਟਨ ਦਬਾ ਦਿਓਗੇ ਤੇ ਤੁਹਾਡਾ ਭਰਾ ਜਿਹੜਾ ਪਾਰਲੀਮੈਂਟ 'ਚ ਪਹੁੰਚ ਜਾਏਗਾ। ਜਿਹੜੇ ਕੰਮ ਮੈਂ ਕਹੇ ਨੇ, ਇਹਨਾਂ ਨੂੰ ਮੈਂ ਪੂਰਾ ਕਰਾਂਗਾ। ਸੜਕਾਂ, ਪਿੰਡਾਂ ਦਾ ਸੀਵਰੇਜ ਸਿਸਟਮ ਤੁਸੀਂ ਲੈਂਦੇ ਜਾਇਆ ਜੇ, ਜਿਵੇਂ ਤੁਸੀਂ ਵੋਟਾਂ ਦੀ ਝੜੀ ਲਾ ਦਿਓਗੇ, ਉਵੇਂ ਮੈਂ ਕੰਮਾਂ ਦੀ ਝੜੀ ਲਾ ਦਿਆਂ। ਅਖੀਰ ਗੱਲ ਆਈ ਤੇ ਜੇ ਆਹ 10 ਦਿਨ ਤੁਸੀਂ ਮੇਰੀ ਖਾਤਰ ਗਰਮੀ 'ਚ ਕੰਮ ਕਰ ਲੋਗੇ ਤੇ ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਮੈਂ 5 ਸਾਲ ਤੁਹਾਡੀ ਸੇਵਾ ਕਰਾਂਗਾ। ਔਰ ਸਿਰਫ 5 ਸਾਲ ਹੀ ਨਹੀਂ, ਮੈਂ ਉਦੋਂ ਬਾਅਦ ਨਾ ਵੀ ਐਮਪੀ ਰਵਾਂਗਾ, ਮੈਂ ਇੱਥੇ ਨਾਲ ਹੀ ਬੈਠਾ ਤੁਹਾਡੇ ਗੁਆਂਢ 'ਚ ਹੀ, ਮੈਂ ਨਾ ਵੀ ਐਮਪੀ ਰਵਾਂਗਾ ਤੇ ਮੈਂ ਜਦ ਤੱਕ ਮੇਰੇ ਸਾਹ 'ਚ ਸਾਹ ਹੈ, ਮੈਂ ਤੁਹਾਡੀ ਮਦਦ ਕਰਾਂਗਾ, ਹਮੇਸ਼ਾ ਤੁਹਾਡੇ ਨਾਲ, ਤੁਹਾਡੀ ਪਿੱਠ ਨਹੀਂ ਲੱਗਣ ਦਿਆਂਗਾ।
ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ
ਜਿੰਦਾਬਾਦ। ਜੇ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਔਰ ਜਿਹੜੀਆਂ ਗੱਲਾਂ ਮੈਂ ਕਹੀਆਂ, ਤੁਸੀਂ ਇਹ ਗੱਲ ਸਹੀ ਹੈ ਕਿ ਇਹ ਸਾਰੀ ਟੋਲੀ ਰਲੀ ਹੋਈ ਹੈ ਔਰ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਔਰ ਜੇ ਤੁਹਾਡਾ ਫੈਸਲਾ ਹੈ ਕਿ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜਣਾ ਹੈ, ਤੇ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਿ ਦੋਨੋਂ ਹੱਥ ਖੜੇ ਕਰਕੇ ਤਸੱਲੀ ਦਵਾਓ ਕਿ ਵੋਟਾਂ ਭਾਰਤੀ ਜਨਤਾ ਪਾਰਟੀ ਦੀਆਂ। ਐਵੇਂ ਐਵੇਂ ਹੱਥ ਰੱਖੋ ਜਰਾ ਉੱਤੇ। ਬਹੁਤ ਅੱਛੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।